ਸੋ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਅਕਾਲ ਤਖ਼ਤ ਸਾਹਿਬ ਦਾ ਹੁਕਮਨਾਮਾ ਹੋਇਆ ਸੀ, ਉਹਦੇ ਵਿੱਚ ਬੜਾ ਸਾਫ਼ ਸੀ ਵੀ ਸੱਤ ਮੈਂਬਰੀ ਕਮੇਟੀ ਹੀ akali dal ਦੀ ਜਿਹੜੀ ਹੈ ਅਗਲੀ ਚੋਣ ਕਰੇਗੀ ਅਤੇ ਪ੍ਰਧਾਨ ਦੀ ਚੋਣ ਤੱਕ ਉਹ ਸਾਰਾ ਜਿਹੜਾ ਹੈ ਜ਼ਿੰਮੇਵਾਰੀ ਨਿਭਾਏਗੀ। ਪਰ ਇਹਨਾਂ ਨੇ ਉਹਦੇ ਪੈਰਲਲ ਕਮੇਟੀ ਬਣਾ ਕੇ, ਕਿਉਂਕਿ ਉਸ ਜਿਹੜੀ ਇਹਨਾਂ ਨੇ ਕਮੇਟੀ ਬਣਾਈ ਉਹਦੇ ਵਿੱਚ ਇਹਨਾਂ ਨੇ ਰਣੀਕੇ ਜੀ ਨੂੰ ਉਹਦਾ ਜਿਹੜਾ ਇੰਚਾਰਜ ਬਣਾਇਆ। ਹਾਲਾਂਕਿ ਅਕਾਲ ਤਖ਼ਤ ਸਾਹਿਬ ਦੀ ਕਮੇਟੀ ਦੇ ਵਿੱਚ ਧਾਮੀ ਸਾਹਿਬ ਨੂੰ ਇੰਚਾਰਜ ਬਣਾਇਆ ਗਿਆ ਸੀ ਤੇ ਉਹ 'ਚ ਸਿਰਫ ਸੀਗਾ ਵੀ ਨਾ ਕੋਈ ਘੱਟ ਨਾ ਵੱਧ, ਉਹ ਸੱਤ ਮੈਂਬਰ ਹੀ ਸਾਰਾ ਕੁਝ ਦੇਖਣਗੇ। ਤੇ ਇਹਨਾਂ ਨੇ ਉਹ ਮੈਂਬਰ ਜਿਹੜੇ ਕੁਝ ਪਾਏ ਨੇ ਉਹਨਾਂ ਨੂੰ ਵੀ ਗੈਰ ਜ਼ਿੰਮੇਵਾਰੀ, ਗੈਰ ਜ਼ਿੰਮੇਵਾਰਾਨਾ ਦੀਆਂ ਥਾਵਾਂ ਤੇ ਉਹਨਾਂ ਦੀ ਜ਼ਿੰਮੇਵਾਰੀ ਲਾ ਕੇ ਸੂਬੇ ਪੰਜਾਬ ਤੋਂ ਬਾਹਰ ਉਹਨਾਂ ਨੂੰ ਵੀ ਜਿਹੜਾ ਹੈ ਸਾਈਡਲਾਈਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਨਾਲੇ ਜਿੰਨਾ ਚਿਰ ਇਹ, ਕਿਉਂਕਿ ਬੜਾ ਕਲੀਅਰ ਸੀ ਇਹ ਹੁਕਮਨਾਮਾ, ਜਿੰਨਾ ਚਿਰ ਸਿੰਘ ਸਾਹਿਬਾਨ ਪੰਜੇ ਬੈਠ ਕੇ ਉਹਦੇ ਉਸ ਹੁਕਮਨਾਮੇ ਨੂੰ ਅਮੈਂਡ ਨਹੀਂ ਕਰਦੇ, ਉਹਨੂੰ ਚੇਂਜ ਨਹੀਂ ਕਰਦੇ, ਓਨਾ ਚਿਰ ਬੜਾ ਕਲੀਅਰ ਹੈ ਵੀ ਇਹੀ ਕਮੇਟੀ ਸਟੈਂਡ ਕਰਦੀ ਹੈ। ਸੋ ਇਹਨਾਂ ਨੇ ਉਸ ਪਵਿੱਤਰ ਧਰਤੀ ਤੇ ਜਿੱਥੇ ਗੁਰੂ ਸਾਹਿਬ ਨੇ ਬੇਦਾਵਾ ਪਾੜਿਆ ਸੀ, ਉੱਥੇ ਜਾ ਕੇ ਇਹ ਕੌਮ ਦੇ ਨਾਂ ਬੇਦਾਵਾ ਲਿਖ ਕੇ ਆਏ ਨੇ। ਇਹਨਾਂ ਨੇ ਅਕਾਲ ਤਖ਼ਤ ਸਾਹਿਬ ਨਾਲ ਸਿੱਧਾ ਮੱਥਾ ਲਾਇਆ ਅਤੇ ਹੋਰ ਵੀ ਗੱਲਾਂ ਦੇ ਵਿੱਚ ਤੁਸੀਂ ਦੇਖੋਗੇ ਸੁਖਬੀਰ ਸਿੰਘ ਬਾਦਲ ਜਦ ਉੱਥੇ ਬੋਲੇ, ਜਿਹੜਾ ਸਟੇਟ ਸੈਕਟਰੀ ਹੈ ਉਹਨੇ ਇਹਨਾਂ ਨੂੰ akali dal ਦਾ ਪ੍ਰਧਾਨ ਸੰਬੋਧਨ ਕਰਕੇ ਜਿਹੜਾ ਹੈ ਬੁਲਾਇਆ ਵੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੁਣ ਬੋਲਣਗੇ। ਤੇ ਦੱਸੋ ਇਹ ਹੁਣ ਇਸ ਤੋਂ ਸ਼ਰਮਨਾਕ ਕੀ ਗੱਲ ਹੋ ਸਕਦੀ ਹੈ ਵੀ ਅਕਾਲ ਤਖ਼ਤ ਸਾਹਿਬ ਦੇ ਹੁਕਮ ਤੋਂ ਬਾਅਦ ਉਹ akali dal ਤੇ ਪ੍ਰਧਾਨਗੀ ਤੋਂ ਲਾਹਿਆ ਗਿਆ ਉਹਨਾਂ ਨੂੰ, ਤੇ ਇਹ ਉਹਨਾਂ ਨੂੰ akali dal ਦਾ ਪ੍ਰਧਾਨ ਦੱਸ ਰਹੇ ਨੇ। ਫਿਰ ਉੱਥੇ ਇਹ ਗੱਲਾਂ ਕਹੀਆਂ ਗਈਆਂ ਵੀ ਜੀ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਡੇ ਤੇ ਝੂਠੇ ਇਲਜ਼ਾਮ ਲਾਏ ਗਏ ਨੇ। ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਮੇਰੇ ਤੇ ਝੂਠੇ ਇਲਜ਼ਾਮ ਲਾਏ ਗਏ। ਹੁਣ ਇਲਜ਼ਾਮ ਕਿਹਨੇ ਲਾਏ ਨੇ? ਇਲਜ਼ਾਮ ਲਾਏ ਨੇ ਉਹਨਾਂ ਨੂੰ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੇ ਖੜ੍ਹੇ ਹੋ ਕੇ ਉਹਨਾਂ ਤੇ ਇਲਜ਼ਾਮ ਲਾਏ ਗਏ ਵੀ ਇਹ ਤੁਹਾਡੇ ਤੇ ਇਲਜ਼ਾਮ ਨੇ, ਤੁਸੀਂ ਇਹਨਾਂ ਦੇ ਦੱਸੋ ਸੱਚੇ ਜਾਂ ਝੂਠੇ। ਸੋ ਕੀ ਸੁਖਬੀਰ ਸਿੰਘ ਬਾਦਲ ਇਹ ਕਹਿਣਾ ਚਾਹੁੰਦੇ ਨੇ ਵੀ ਅਕਾਲ ਤਖ਼ਤ ਸਾਹਿਬ ਦੇ jathedar ਅਤੇ ਪੰਜ ਸਿੰਘ ਸਾਹਿਬਾਨਾਂ ਨੇ ਜਿਹੜੇ ਉਹਨਾਂ ਤੇ ਇਲਜ਼ਾਮ ਲਾਏ ਉਹ ਝੂਠੇ ਸੀ? ਕਿਹਨੂੰ ਝੂਠਾ ਸਾਬਤ ਕਰਨਾ ਚਾਹੁੰਦੇ ਨੇ ਉਹ? ਇਹਦਾ ਜਵਾਬ ਉਹਨਾਂ ਨੂੰ ਦੇਣਾ ਪਊਗਾ। ਤੇ ਉਹ ਉਸ ਪਵਿੱਤਰ ਜਗ੍ਹਾ ਤੇ ਖੜ੍ਹ ਕੇ ਉਹਨਾਂ ਨੇ ਇੱਕ ਇੱਕ ਇਲਜ਼ਾਮ ਨੂੰ ਮੰਨਿਆ ਤੇ ਅੱਜ ਆ ਕੇ ਕਹਿੰਦੇ ਜੀ ਇਹ ਤਾਂ ਸਾਰਾ ਝੂਠਾ ਹੈ। ਤੇ ਫਿਰ ਕਿੱਥੇ ਰਹਿ ਗਈ ਪੰਥਕ ਦੀ ਗੱਲ? ਕਹਿੰਦੇ ਜੀ ਅਸੀਂ ਕਮਜ਼ੋਰ ਕੀਤਾ ਜਾ ਰਿਹਾ। ਕਮਜ਼ੋਰ ਕਰਨ ਵਾਸਤੇ ਕੋਈ ਬਾਹਰਲੀ ਤਾਕਤ ਸਿੱਖ ਕੌਮ ਨੂੰ ਜਾਂ akali dal ਨੂੰ ਕਮਜ਼ੋਰ ਕਰਨ ਦੀ ਸਮਰੱਥਾ ਨਹੀਂ ਰੱਖਦੀ। ਜੇ akali dal ਕਮਜ਼ੋਰ ਹੋਇਆ ਤਾਂ ਆਪਦੀਆਂ ਕੀਤੇ ਫੈਸਲਿਆਂ ਕਰਕੇ, ਗਲਤੀਆਂ ਕਰਕੇ, ਅਤੇ ਸਭ ਤੋਂ ਵੱਡਾ ਜ਼ਿੰਮੇਵਾਰ ਇਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਹੈ। ਤੇ ਇਹ ਸਪਸ਼ਟ ਰੂਪ ਦੇਖੋ ਤੁਸੀਂ, ਅਕਾਲ ਤਖ਼ਤ ਸਾਹਿਬ ਨੇ ਜਿਹੜਾ ਹੁਕਮਨਾਮਾ ਸੀ ਉਹਦੇ ਵਿੱਚ ਬੜਾ ਕਲੀਅਰ ਲਿਖਿਆ ਉਹਨਾਂ ਨੇ ਵੀ ਸ਼੍ਰੋਮਣੀ akali dal ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਹੁਣ ਐਦੋਂ ਵੱਧ ਕਿਸੇ ਨੂੰ ਕੀ ਤੁਸੀਂ ਕਿਸੇ ਤੇ ਆਰੋਪ ਲੱਗ ਸਕਦੇ ਨੇ ਵੀ ਤੁਸੀਂ ਨੈਤਿਕ ਅਧਿਕਾਰ ਹੀ, ਤੇ ਤੁਸੀਂ ਅੱਜ ਵੀ ਕਹੋ ਵੀ ਜੀ ਲੋਕ ਸਾਨੂੰ ਜਿਹੜਾ ਹੈ ਫਲਾਣਾ ਕਮਜ਼ੋਰ ਕਰ ਰਿਹਾ, ਫਲਾਣਾ ਕਮਜ਼ੋਰ ਕਰ ਰਿਹਾ। ਸੋ ਉਹਨਾਂ ਦੀ ਟੋਟਲ ਇੱਕ ਫਾਲਸ ਨੈਰੇਟਿਵ ਇਹਨਾਂ ਨੇ ਉੱਥੇ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਪਦੀਆਂ ਕਮੀਆਂ ਦੂਰ ਕਰਨ ਦੀ ਬਜਾਏ ਜਿਹੜਾ ਸਿਧਾਂਤ ਸੀ ਸ਼੍ਰੋਮਣੀ akali dal ਦਾ, ਜਿਹੜਾ ਇੱਕ ਪੰਥਕ ਸੋਚ ਸੀ, ਉਹਦੇ ਤੇ ਆਉਣ ਦੀ ਬਜਾਏ, ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਹੋਣ ਦੀ ਬਜਾਏ ਇਹਨਾਂ ਨੇ ਉਹਦੇ ਉਲਟ ਰਸਤਾ ਅਖਤਿਆਰ ਕੀਤਾ। ਤੇ ਇਹ ਜਿਹੜਾ ਹੁਣ ਜਾ ਕੇ ਦੋਸ਼ ਜਾਂ ਸਾਰੇ ਆਪਦੇ ਕੀਤੇ ਗੁਨਾਹਾਂ ਨੂੰ ਬਾਅਦ ਮੁੱਕਰਨ ਦੀ ਇਹ ਜਿਹੜੀ ਕੋਸ਼ਿਸ਼ ਹੈ, ਇਹ ਕਿਸੇ ਨੇ ਪ੍ਰਵਾਨ ਨਹੀਂ ਕਰਨੀ। ਨਾਲੇ ਮੈਂ ਤਾਂ ਇਹੀ ਬੇਨਤੀ ਕਰਦਾਂਗਾ ਖਾਸ ਤੌਰ ਤੇ ਜਿਹੜੇ ਇਹਨਾਂ ਨੇ ਕਮੇਟੀ ਬਣਾਈ ਹੈ, ਉਹਦੇ ਵਿੱਚੋਂ ਮੈਂ ਦੇਖ ਰਿਹਾ ਬਹੁਤ ਕੱਲ੍ਹ ਮੈਂਬਰ ਸਾਹਿਬਾਨਾਂ ਦੀ ਗੈਰ ਹਾਜ਼ਰੀ ਵੀ ਰਹੀ, ਵੀ ਅੱਜ ਜਿਹੜਾ ਹੈ ਸਮਾਂ ਆ ਗਿਆ ਵੀ ਫੈਸਲਾ ਕਰਨ ਦਾ ਵੀ ਤੁਸੀਂ ਕਿਹਦੇ ਨਾਲ ਖੜ੍ਹੇ ਹੋ। ਕੀ ਤੁਸੀਂ akali dal ਨਾਲ ਖੜ੍ਹੇ ਹੋ ਜਾਂ ਇੱਕ ਪਰਿਵਾਰ ਦੇ ਨਾਲ ਖੜ੍ਹੇ ਹੋ, ਇੱਕ ਵਿਅਕਤੀ ਦੇ ਨਾਲ ਖੜ੍ਹੇ ਹੋ? ਕੀ ਤੁਸੀਂ ਅਕਾਲ ਤਖ਼ਤ ਸਾਹਿਬ ਨਾਲ ਖੜ੍ਹੇ ਹੋ ਜਾਂ ਇੱਕ ਵਿਅਕਤੀ ਦੇ ਨਾਲ ਖੜ੍ਹੇ ਹੋ? ਇਹ ਫੈਸਲਾ ਹੁਣ ਜਿਹੜੀ ਕਮੇਟੀ ਬਣਾਈ ਹੈ, ਪੈਰਲਲ ਕਮੇਟੀ, ਉਹਦੇ ਮੈਂਬਰ ਜਿਹੜੇ ਜੇ ਕੋਈ ਕੰਮ ਕਰਦੇ ਨੇ ਜਾਂ ਜ਼ਿੰਮੇਵਾਰੀਆਂ ਨਿਭਾਉਂਦੇ ਨੇ ਤਾਂ ਸਪਸ਼ਟ ਰੂਪ ਵਿੱਚ ਇਹ ਹੋਏਗਾ ਵੀ ਉਹ ਅਕਾਲ ਤਖ਼ਤ ਸਾਹਿਬ ਦੇ ਹੁਕਮ ਦੀ ਉਲੰਘਣਾ ਕਰ ਰਹੇ ਨੇ। ਤੇ ਮੈਨੂੰ ਉਮੀਦ ਹੈ ਕਿ ਅੱਜ ਵੀ ਸ਼੍ਰੋਮਣੀ akali dal ਦੇ ਵਿੱਚ ਜਾਂ ਬਾਦਲ ਦਲ ਕਹਿ ਲਓ, ਕਿਉਂਕਿ ਸ਼੍ਰੋਮਣੀ akali dal ਕਹਾਉਣ ਦਾ ਅਧਿਕਾਰ ਗਵਾ ਚੁੱਕੇ ਨੇ, ਬਾਦਲ ਦਲ ਦੇ ਅੱਜ ਵੀ ਬਹੁਤ ਐਸੇ ਆਗੂ ਨੇ ਜਿਹੜੇ ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਨੇ, ਜਿਨ੍ਹਾਂ ਦੇ ਮਨ ਦੇ ਵਿੱਚ ਇਹ ਭਾਵਨਾ ਹੈ। ਤੁਸੀਂ ਮੀਟਿੰਗ ਹੋਈ ਜਦ ਜਿਹੜੀ ਪਿੱਛੇ ਵਰਕਿੰਗ ਕਮੇਟੀ ਦੇ, ਉਹਦੇ ਵਿੱਚ ਵੀ ਬਹੁਤ ਲੀਡਰਾਂ ਨੇ ਖੜ੍ਹੇ ਹੋ ਕੇ ਗੱਲਾਂ ਕਹੀਆਂ ਵੀ ਜੀ ਅਸੀਂ ਇਹ ਅਕਾਲ ਤਖ਼ਤ ਸਾਹਿਬ ਦੇ ਹੁਕਮ ਨੂੰ ਇਨ ਬਿਨ ਲਾਗੂ ਕਰੇ। ਸੋ ਉਹ ਲੋਕ, ਉਹਨਾਂ ਲੀਡਰਾਂ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ, ਚਾਹੇ ਸਾਡੇ ਉਹਦੇ ਨਾਲ ਉਹਨਾਂ ਨਾਲ ਪਿਛਲੇ ਸਮੇਂ 'ਚ ਕੋਈ ਮਤਭੇਦ ਰਹੇ ਹੋਣ। ਲੌਂਗੋਵਾਲ ਸਾਹਿਬ ਹੋ ਗਏ, ਝੁੰਦਾ ਸਾਹਿਬ ਹੋ ਗਏ, ਲੋਧੀ ਨੰਗਲ ਜੀ ਹੋਏ, ਮਹਿਤਾ ਜੀ, ਜਿਨ੍ਹਾਂ ਨੇ ਇਹ ਸਪਸ਼ਟ ਰੂਪ ਵਿੱਚ ਅਕਾਲ ਤਖਤ ਸਾਹਿਬ ਦੇ ਨਾਲ ਖੜ੍ਹੇ ਨੇ, ਉਹ 'ਚ ਉਹਨਾਂ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ। ਤੇ ਹੋਰ ਵੀ ਜਿਹੜੇ ਜਿਹੜੇ ਆਗੂ ਨੇ, ਉਹਨਾਂ ਨੂੰ ਅੱਜ ਸਮਾਂ ਹੈ ਵੀ ਜਿਸ ਸੋਚ ਨੂੰ ਲੈ ਕੇ ਅਕਾਲ ਤਖਤ ਸਾਹਿਬ ਨੇ ਹੁਕਮ ਦਿੱਤਾ ਸੀ, ਉਸ ਤੇ ਪਹਿਰਾ ਦੇਣ ਦੀ ਅੱਜ ਲੋੜ ਹੈ। ਤੇ ਮੈਨੂੰ ਪੂਰਾ ਭਰੋਸਾ ਹੈ ਵੀ ਉਹ ਜਿਹੜੇ ਲੋਕ, ਜਿਹੜੇ ਲੀਡਰ ਨੇ, ਉਹ ਅੱਜ ਸੁਖਬੀਰ ਸਿੰਘ ਨੂੰ ਬੇਦਾਵਾ ਦੇ ਕੇ ਕੌਮ ਦੇ ਨਾਲ ਖੜਨਗੇ, ਪੰਥ ਨਾਲ ਖੜਨਗੇ। ਜਿਹੜੇ ਲੋਕ ਅਕਾਲ ਤਖਤ ਸਾਹਿਬ ਨੂੰ ਬੇਦਾਵਾ ਦੇ ਕੇ ਉੱਥੇ ਰੈਲੀ ਕਰਕੇ ਆਏ ਨੇ, ਲੋਕਾਂ ਨੂੰ ਜਿਹੜਾ ਸੰਗਤ ਨੂੰ ਚਿੜਾ ਕੇ ਆਏ ਨੇ, ਉਹ ਅੱਜ ਜਿਹੜਾ ਹੈ ਉਹਨਾਂ ਨੂੰ ਜਿਹੜਾ ਪਛਾਣਨ ਦੀ ਲੋੜ ਹੈ। ਉਹ ਸਾਰਾ ਲੋਕਾਂ ਦੇ ਸਾਹਮਣੇ ਆ ਚੁੱਕਿਆ। ਇਹ ਜਿਹੜਾ ਅਸਤੀਫੇ ਦਾ ਵੀ ਹੈ, ਇਹ ਵੀ ਇੱਕ ਪਖੰਡ ਹੈ, ਕਿਉਂਕਿ ਇਹਨਾਂ ਨੇ ਅਸਤੀਫਾ ਦੇ ਕੇ ਨਾਲ ਹੀ ਦੁਬਾਰੇ ਪ੍ਰਧਾਨ ਬਣਾਉਣ ਦਾ ਆਪਦਾ ਪ੍ਰਬੰਧ ਕਰ ਲਿਆ, ਆਪਦੀ ਕਮੇਟੀ ਬਣਾ ਕੇ ਉਹਨਾਂ ਦੇ ਰਾਹੀਂ ਭਰਤੀ ਕਰਕੇ ਜਿਹੜਾ ਆਪਦੇ ਆਪ ਨੂੰ ਪ੍ਰਧਾਨ। ਇਹ ਤਾਂ ਸਿਰਫ ਮੈਂ ਤਾਂ ਇਹ ਮੰਨਦਾ ਵੀ ਛੁੱਟੀ ਗਏ ਨੇ, ਅਸਤੀਫਾ ਨਹੀਂ ਦਿੱਤਾ। ਜਿਹੜੀਆਂ ਗੱਲਾਂ ਜਿਵੇਂ ਉੱਥੇ ਪ੍ਰਧਾਨ ਉਹਨਾਂ ਨੂੰ ਕਿਹਾ ਗਿਆ ਵੀ akali dal ਦੇ ਪ੍ਰਧਾਨ ਜੀ ਬੋਲਣਗੇ, ਇਹ ਸਿਰਫ ਉਹਨਾਂ ਦੀ ਬੇਟੀ ਦਾ ਸ਼ਾਦੀ ਹੈ, ਉਹਦੇ ਵਿੱਚ ਰੁੱਝੇ ਹੋਏ ਨੇ ਉਹ, ਉਹਦੇ ਕਰਕੇ ਇੱਕ ਰੂਪ 'ਚ ਉਹ ਛੁੱਟੀ ਤੇ ਗਏ ਨੇ। ਉਹਨਾਂ ਨੇ ਇਹ ਵੀ ਜਿਹੜਾ ਅਕਾਲ ਤਖਤ ਸਾਹਿਬ ਦਾ ਕੋਈ ਹੁਕਮ ਮੰਨਣ ਵਾਲੀ ਗੱਲ ਨਹੀਂ ਹੈਗੀ। ਸੋ ਮੈਂ ਅੱਜ ਇਹ ਗੱਲ ਬੜਾ ਇਹ ਸਿੱਖ ਕੌਮ ਨੂੰ, ਪੰਥ ਨੂੰ ਇਹ ਬੇਨਤੀ ਕਰਦਾ ਵੀ ਇਹ ਗੱਲਾਂ ਜਿਹੜੀਆਂ ਇਹ ਸਾਰੀਆਂ ਤਾਕਤਾਂ ਨੇ, ਇਹਨਾਂ ਨੂੰ ਅੱਜ ਬਿਲਕੁਲ ਪਛਾਣਨ ਦੀ ਲੋੜ ਹੈ। ਤੇ ਜਿਹੜਾ ਅੱਜ ਕੌਮ ਨੂੰ ਜੋ ਭਾਵਨਾ ਸੀ ਸਿੰਘ ਸਾਹਿਬ ਦੀ ਵੀ ਪੰਥ ਨੂੰ ਇਕੱਠਾ ਕੀਤਾ ਜਾਵੇ, ਜਿਹੜਾ ਖੇਰੂ ਖੇਰੂ ਤਾਕਤ ਹੋਈ ਆ ਉਹਨੂੰ ਇਕੱਠਾ ਕਰਨ ਵਾਸਤੇ ਉਹ ਜਿਹੜੇ ਨੇ ਉਸ ਸੋਚ ਨੂੰ ਜਿਹੜਾ ਅੱਗੇ ਤੋਰਨ ਦੀ ਲੋੜ।